ਪਿੰਡ ਸਮਾਉ, ਜ਼ਿਲ੍ਹਾ ਮਾਨਸਾ ਵਿਖੇ ਬੱਬੂ ਮਾਨ ਜੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ। ਪਿੰਡ ਸਮਾਉ ਦਾ ਜੋ ਪੁੱਤ ਸੀ ਸੁੱਚਾ ਸਿੰਘ ਸੂਰਮਾ, ਉਸ ਦੇ ਉੱਪਰ ਬੱਬੂ ਮਾਨ ਜੀ ਨੇ ਫਿਲਮ ਬਣਾਈ ਹੈ ਸੁੱਚਾ ਸੂਰਮਾ, ਤੇ ਇਹ ਪਿੰਡ ਸਮਾਉ ਦਾ ਮਾਨ ਸੀਗਾ ਤੇ ਇਹ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਹੈਗਾ। ਤੇ ਅੱਜ ਬਾਬਾ ਸੁੱਚਾ ਸਿੰਘ ਸੂਰਮਾ ਦੀ ਜੋ ਸਮਾਧ ਹੈ, ਉਸ ਤੇ ਬੱਬੂ ਮਾਨ ਜੀ ਸਿਜਦਾ ਕਰਨ ਆਏ ਨੇ ਆਪਣੀ ਟੀਮ ਦੇ ਨਾਲ, ਤੇ ਪਿੰਡ ਵਾਸੀਆਂ ਨੇ ਬਹੁਤ ਧੰਨਵਾਦ ਕੀਤਾ ਬੱਬੂ ਮਾਨ ਜੀ ਦਾ। ਤੇ ਕਿਤੇ ਨਾ ਕਿਤੇ ਉਹ ਚਾਹੁੰਦੇ ਸੀ ਕਿ ਬੱਬੂ ਮਾਨ ਜੀ ਆਵੇ, ਕਿਉਂਕਿ ਉਹ ਉਹਨਾਂ ਦੇ ਪੁੱਤ ਦੀ, ਉਹਨਾਂ ਦੇ ਪਿੰਡ ਦੇ ਵਾਸੀ ਦੀ ਫਿਲਮ ਬਣਾ ਰਹੇ ਨੇ, ਤੇ ਉਹ ਉੱਥੇ ਆ ਕੇ ਸਮਾਧ ਦੇ ਉੱਪਰ ਜ਼ਰੂਰ ਸਿਜਦਾ ਕਰਨ। ਇਸ ਕਰਕੇ ਬੱਬੂ ਮਾਨ ਜੀ ਇੱਥੇ ਅੱਜ ਆਏ। ਤੇ ਆ ਤੁਸੀਂ ਦੇਖ ਸਕਦੇ ਹੋ, ਬਾਬਾ ਸੁੱਚਾ ਸਿੰਘ ਸੂਰਮਾ ਜੀ ਦੀ ਇਹ ਸਮਾਧ ਹੈ, ਇਹ ਉਹਨਾਂ ਦਾ ਇੱਥੇ ਬੁੱਤ ਲੱਗਿਆ ਹੋਇਆ ਹੈਗਾ ਤੇ ਇਹ ਅੰਦਰੋਂ ਸਮਾਧ ਹੈਗੀ। ਤੇ ਇਹ ਜਿਹੜੀ ਸਮਾਧ ਹੈਗੀ, ਇਹ ਅਤਲਾ ਰੋਡ ਦੇ ਉੱਪਰ ਸਮਾਉ ਪਿੰਡ ਦੇ ਵਿੱਚ ਬਣੀ ਹੋਈ ਹੈ। ਤੇ ਇਹ ਬਾਬਾ ਜੀ ਦਾ ਉਹਨਾਂ ਦੇ ਹੱਥ ਦੇ ਵਿੱਚ ਗੜਾਸਾ ਫੜਿਆ ਹੋਇਆ ਤੇ ਸਾਰਾ, ਕਿਉਂਕਿ ਉਹ ਉਸ ਵਕਤ ਫੌਜੀ ਸੀਗੇ ਤਾਂ ਇਹਨਾਂ ਦੇ ਵਰਦੀ ਪਾਈ ਹੋਈ ਸੀ। ਤੇ ਬੱਬੂ ਮਾਨ ਜੀ ਇੱਥੇ ਪਹੁੰਚੇ, ਸਾਰਿਆਂ ਦਾ ਬਹੁਤ ਧੰਨਵਾਦ ਕੀਤਾ। ਬੱਬੂ ਮਾਨ ਜੀ ਵੀ ਬੜੇ ਖੁਸ਼ ਸੀਗੇ, ਉਤਸ਼ਾਹਿਤ ਸੀਗੇ ਤੇ ਸਾਰੇ ਪਿੰਡ ਵਾਸੀ ਵੀ ਬਹੁਤ ਉਤਸ਼ਾਹ ਦੇ ਨਾਲ ਬੱਬੂ ਮਾਨ ਜੀ ਨੂੰ ਮਿਲੇ। ਤੇ।